ਸਾਰੇ ਹੀ ਮੁਲਾਜ਼ਮ ਪੈਨਸ਼ਨਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਦੋਸਤੋ, ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੀ ਜਿਹੜਾ ਕਿ ਇੱਕ ਕੇਸ ਦੀ ਸੁਣਵਾਈ ਦੱਸਣ ਲੱਗੇ ਆ ਕਿ ਜਿਹੜਾ ਇੱਕ ਇਹ ਕੇਸ ਸੀਗਾ, ਜਿਹੜਾ ਕਿ ਪੰਜਾਬ ਮੁਲਾਜ਼ਮ ਨੇ ਆਪਣਾ ਏਰੀਅਰ ਦੇ ਨਾਲ ਹੀ ਜਿਹੜਾ ਡੀਏ ਦਾ ਬਕਾਇਆ ਸੀ ਉਹਦੇ ਲਈ ਕੀਤਾ ਸੀ, ਉਹਦੀ ਸੁਣਵਾਈ ਜਿਹੜੀ ਹੈ ਤੁਹਾਨੂੰ ਦੱਸਾਂਗੇ। ਸੋ ਕੰਟੈਂਪਟ ਨੰਬਰ ਜਿਹੜਾ ਸੀਗਾ, ਕੰਟੈਂਪਟ ਨੰਬਰ ਦੇ ਜਿਹੜੇ ਵੱਖਰੇ ਵੱਖਰੇ ਕੇਸ ਸੀ, ਇਹ ਕੇਸ ਨੰਬਰ ਜਿਹੜੀ ਹੈ ਤੁਹਾਨੂੰ ਸੁਣਵਾਈ ਦੱਸਣ ਲੱਗੇ ਆ, ਉਹ ਹੈਗਾ ਹੈ 3526 ਇਹਦਾ ਨੰਬਰ ਹੈ। ਇਹਦੇ ਵਿੱਚ ਮੇਨ ਸੀਗਾ ਕਿ ਜਿਹੜਾ ਕਿ ਏਰੀਅਰ ਪਲੱਸ ਸਾਡਾ ਜਿਹੜਾ ਡੀਏ ਹੈ ਬਕਾਏ ਦੇ ਜਿਹੜਾ ਕਦੋਂ ਮਿਲੇਗਾ। ਜਿਵੇਂ ਕਿ ਤੁਹਾਨੂੰ ਆਪ ਸਭ ਨੂੰ ਪਤਾ ਹੈ ਕਿ ਬਾਕੀ ਸਟੇਟਾਂ ਨੇ ਦੇ ਦਿੱਤਾ ਤੇ ਪੰਜਾਬ ਕਦੋਂ ਦੇਣ ਜਾ ਰਹੀ ਹੈ। ਸਭ ਤੋਂ ਵੱਡਾ ਜਿਹੜਾ ਪ੍ਰਸ਼ਨ ਸੀਗਾ ਇਹਦੇ ਵਿੱਚ, ਇਹ ਸੁਣਵਾਈ ਦੇ ਵਿੱਚ, ਤਾਂ ਉਹ ਸੀਗਾ ਪੰਜਾਬ ਦੇ ਸਰਕਾਰੀ ਮੁਲਾਜ਼ਮਾਂ ਦਾ ਡੀਏ ਅਤੇ ਪੈਨਸ਼ਨਰਸ ਦਾ ਬਕਾਇਆ ਦੇਣ ਲਈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਮਿਤੀ 29/11/2024 ਨੂੰ ਸੁਣਵਾਈ ਸੀ, ਜਿਸ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਹੇਠ ਲਿਖਿਆ ਅਨੁਸਾਰ ਜਿਹੜੀ ਸੁਣਵਾਈ ਕੀਤੀ ਗਈ ਸੀ। ਸੋ ਹਾਈ ਕੋਰਟ ਦਾ ਉੱਤਰ ਸੀਗਾ, ਮਤਲਬ ਕਿ ਹਾਈ ਕੋਰਟ ਨੇ ਪੁੱਛਿਆ ਪਹਿਲਾਂ ਕਿ ਜੱਜ ਸਾਹਿਬ ਦੇ ਵੱਲੋਂ ਪੰਜਾਬ ਸਰਕਾਰ ਨੂੰ ਮੁਲਾਜ਼ਮਾਂ ਤੇ 13,079 ਕਰੋੜ ਰੁਪਏ ਦਾ ਜਿਹੜਾ ਕਿ ਡੀਏ ਦਾ ਬਕਾਇਆ ਦੇਣ ਲਈ ਪੁੱਛਿਆ ਗਿਆ। ਤੁਹਾਨੂੰ ਪਤਾ ਲੱਗ ਜਾਏਗਾ ਕਿ ਪਿਛਲਾ ਡੀਏ ਜਿਹੜਾ ਹੈ ਪੰਜਾਬ ਦੇ ਮੁਲਾਜ਼ਮਾਂ ਦਾ, ਉਹ ਇੰਨਾ ਅਮਾਉਂਟ 13,769 ਕਰੋੜ ਰੁਪਏ ਸੀਗਾ। ਸੋ ਪੰਜਾਬ ਸਰਕਾਰ ਨੇ ਇਸ ਦੇ ਉੱਪਰ ਕੀ ਜਵਾਬ ਦਿੱਤਾ ਹੈ? ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਜਿਹੜਾ ਪ੍ਰਿੰਸੀਪਲ ਸੈਕਟਰੀ ਆ, ਉਹਨਾਂ ਨੇ ਕਿਹਾ ਕਿ ਕੈਬਨਿਟ ਕਮੇਟੀ ਨੇ ਇਸ ਦੇ ਉੱਪਰ ਵਿਚਾਰ ਕੀਤਾ ਹੈ, ਤਾਂ ਅਸੀਂ ਪੰਜਾਬ ਦੀ ਜਿਹੜੀ ਸਰਕਾਰੀ ਮੁਲਾਜ਼ਮ ਹੈ, ਜਿਹੜੇ ਡੀਏ ਦਾ ਜਿਹੜਾ ਬਕਾਇਆ ਉਹ 2029-30 ਤੱਕ ਜਿਹੜਾ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਦਿੱਤਾ ਜਾਵੇਗਾ, ਜਿਹੜਾ ਕਿ ਉਹ ਦੇਣਗੇ। ਪਰ ਇਸ ਦੀ ਜਦੋਂ ਉਲਟ ਹਾਈ ਕੋਰਟ ਨੇ ਕੀ ਕਿਹਾ? ਉਹਨਾਂ ਦਾ ਕਹਿਣਾ ਸੀ ਕਿ ਜੱਜ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ 20 ਤੱਕ ਮੁਲਾਜ਼ਮਾਂ ਦੇ ਬਕਾਏ ਨੂੰ ਤਕਰੀਬਨ 15 ਸਾਲਾਂ ਦਾ ਸਮਾਂ ਹੋ ਜਾਏਗਾ। ਅੱਜ 2030 ਤੱਕ ਦਾ ਜਿਹੜਾ ਮੁਲਾਜ਼ਮਾਂ ਦਾ ਸੱਤਵਾਂ ਪੇ ਕਮਿਸ਼ਨ ਵੀ ਲਾਗੂ ਹੋ ਜਾਏਗਾ। ਇਸ ਸਮੇਂ ਬਹੁਤ ਹੀ ਜ਼ਿਆਦਾ, ਇਸ ਦੇ ਲਈ ਦੁਬਾਰਾ ਪੰਜਾਬ ਸਰਕਾਰ ਦੇ ਵੱਲੋਂ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ। ਪੰਜਾਬ ਸਰਕਾਰ ਇਸ ਨੂੰ ਮੁੜ ਵਿਚਾਰ ਕਰੇਗੀ। ਹੁਣ ਇਸ ਬੇਸਿਸ ਤੇ ਅਗਲੀ ਡੇਟ ਜਿਹੜੀ ਹੈ ਉਹ ਜਿਹੜੀ ਦਿੱਤੀ ਗਈ ਹੈ 4/12/2024। ਇਹ ਬਹੁਤ ਹੀ ਗਰਮ ਮਸਲਾ ਸੀਗਾ ਔਰ ਬਹੁਤ ਹੀ ਕਹਿ ਲਓ ਕਿ ਜ਼ਰੂਰੀ ਹੈ। ਪੰਜਾਬ ਸਰਕਾਰ ਹੀ ਐਵੇਂ ਕਰ ਰਹੀ ਹੈ ਕਿ ਡੀਏ ਨਹੀਂ ਮਿਲ ਰਿਹਾ। ਹੁਣ ਦੇਖਣਾ ਹੋਏਗਾ ਕਿ ਸਿਰਫ ਵੈਸੇ ਤਾਂ ਉਹਨਾਂ ਨੇ 29-30 ਆਲਰੇਡੀ ਕਹਿਤਾ ਸੀਗਾ, ਪਰ ਜਿਹੜਾ ਹੈ 15 ਸਾਲ ਔਰ ਸੱਤਵਾਂ ਪੇ ਕਮਿਸ਼ਨ ਵਾਲੀ ਗੱਲ ਆ ਰਹੀ ਹੈ, ਤਾਂ ਹੁਣ ਪੰਜਾਬ ਸਰਕਾਰ ਨੂੰ ਮੁੜ ਤੋਂ ਜਿਹੜਾ ਹੈ ਇਸ ਚੀਜ਼ ਦਾ ਜਵਾਬ ਦੇਣਾ ਪਏਗਾ, ਇਸ ਨੂੰ ਇਸ ਤੋਂ ਹੀ ਪਹਿਲਾਂ ਹੀ ਡੀਏ ਦੇਣਾ ਪਏਗਾ। ਪਰ ਹੁਣ ਵੇਖਦੇ ਹਾਂ ਕਿ ਅਗਲੀ ਸੁਣਵਾਈ ਤੇ ਇਸ ਦੇ ਵਿੱਚ ਕੀ ਕਰਦੇ ਨੇ। ਸੋ ਅਗਲੀ ਸੁਣਵਾਈ ਜਿਹੜੀ ਹੈ ਹੁਣ ਯਾਨੀ ਕਿ 4/12/2024 ਨੂੰ, ਜਿਹੜੀ ਕਿ ਸਾਡੇ ਚੈਨਲ ਤੇ ਬਣੇ ਰਹਿਣਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।